ਡਾਕੂਮੈਂਟ ਦੇ ਨਾਲ ਸੰਪਰਕ ਕਰ ਸਕਦੇ ਹੋ। ਕੱਦ ਵੀ ਇਹਨਾਂ ਦਾ ਬਹੁਤ ਲੰਬਾ ਦੇਖੋ, ਘੱਟੋ ਘੱਟ।
ਭਾਰੀ ਬਾਹਲੀ।
ਫਿਰ ਧੋ ਕੇ ਬਾਹਰਲੇ ਪਾਸਿਓਂ ਫਿਰ ਜਿਹੜਾ ਪਾਣੀ ਹੇਠਾਂ ਗਿਰ ਜਾਂਦਾ ਹੁੰਦਾ।
ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਮਿੱਤਰਾਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਸੋ ਐਤਵਾਰ ਦਾ ਦਿਨ ਹੈ ਜੀ, 19 ਅਕਤੂਬਰ, ਤੇ ਆਪਾਂ ਮਹਿਲ ਕਲਾਂ ਖੜ੍ਹੇ ਹੈਗੇ ਜੀ ਇਸ ਵਕਤ। ਤੇ ਅੱਜ ਜਿਹੜਾ ਆਪਣਾ ਸਫ਼ਰ ਹੋਊਗਾ ਜੀ, ਉਹ ਮਹਿਲ ਕਲਾਂ ਤੋਂ ਗੁਰਦੁਆਰਾ ਸ਼੍ਰੀ ਜੰਡਸਰ ਸਾਹਿਬ ਠੂਲੀਵਾਲ ਦਾ ਹੋਊਗਾ। ਤੇ ਬਾਕੀ ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ, ਤੇ ਜੇਕਰ ਤੁਸੀਂ ਸਾਡੇ ਨਾਲ ਸਾਈਕਲਿੰਗ ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਜਾਂ ਆਪਣੇ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਮੈਸੇਜ ਵੀ ਕਰ ਸਕਦੇ ਹੋਗੇ ਜੀ। ਆਈਡੀ ਹੈਗੀ ਹੈ ਜੀ Malwa Boy PB19। ਤੇ ਬਾਕੀ ਸ਼ੁਰੂ ਕਰਦੇ ਆਂਗੇ ਅੱਜ ਦੀ ਵੀਡੀਓ ਆਪਣੀ, ਅੱਜ ਦਾ ਸਫ਼ਰ। ਆਪਾਂ ਮਹਿਲ ਕਲਾਂ ਪਹੁੰਚ ਗਏ ਆ ਜੀ, ਤੇ ਬਾਕੀ ਦੇ ਆਪਣੇ ਜਿਹੜੇ ਦੋਸਤ ਮਿੱਤਰ ਨੇ ਉਹ ਪਹੁੰਚ ਰਹੇ ਨੇਗੇ। ਤੇ ਪਿੱਛੇ ਲੜੀਆਂ ਵਗੈਰਾ ਸਾਰਾ ਕੁਝ ਲੱਗਿਆ ਪਿਆ ਹੈਗਾ ਜੀ, ਦੀਵਾਲੀ ਨੇੜੇ ਹੈਗੀ। ਤੇ ਇਹ ਮਾਹੌਲ ਦਿਖਾਉਂਦੇ ਹੈਗੇ ਆਪਾਂ ਤੁਹਾਨੂੰ, ਅੱਡੇ ਤੇ ਖੜੇ ਹੈਗੇ ਆਪਾਂ। ਤੇ ਦੀਵਾਲੀ ਨੇੜੇ ਹੈਗੀ ਜੀ, ਬਸ ਪਰਸੋਂ ਚੌਥੇ ਨੂੰ ਦੀਵਾਲੀ ਹੈਗੀ, ਤੇ ਲੜੀਆਂ ਲੁੜੀਆਂ ਲੱਗੀਆਂ ਹੋਈਆਂ ਨੇਗੀਆਂ ਜੀ ਸਾਰੀ ਮਾਰਕੀਟ ਦੇ ਵਿੱਚ। ਤੇ ਸੋਹਣਾ ਮਾਹੌਲ ਹੋਇਆ ਪਿਆ ਹੈਗਾ ਜੀ ਸਵੇਰ ਦਾ। ਤੇ ਇੱਧਰ ਬਾਈ ਜੀ ਅਖਬਾਰਾਂ ਵਾਲੇ, ਉਹ ਵੀ ਆਪਣਾ ਤਾਮ ਝਾਮ ਫਿੱਟ ਕਰੀ ਜਾਂਦੇ ਨੇ। ਤੇ ਬਾਕੀ ਇੱਥੇ ਖੜਾ ਤੇ ਆਪਾਂ ਸਾਈਕਲ ਆਪਣੇ, ਆਹ ਖੜਾ ਆਪਣਾ ਸਾਈਕਲ। ਤੇ ਇਹ ਹੈਗਾ ਜੀ ਮਹਿਲ ਕਲਾਂ ਦਾ ਮੇਨ ਅੱਡਾ, ਬੱਸ ਸਟੈਂਡ, ਉਹ ਸਾਹਮਣੇ ਉਹ ਲੜੀਆਂ ਲੱਗੀਆਂ ਹੋਈਆਂ ਨੇਗੀਆਂ ਜਿੱਥੇ। ਤੇ ਇਹ ਸਾਰਾ ਮੇਨ ਅੱਡਾ ਹੈਗਾ ਜੀ, ਮੇਨ ਚੌਂਕ ਮਹਿਲ ਕਲਾਂ ਦਾ। ਲਓ ਜੀ, ਤੇ ਉਧਰ ਸਾਹਮਣੇ ਨੂੰ ਜਾ ਕੇ ਆਪਣੀ ਦੁਕਾਨ ਹੈਗੀ ਜੀ। ਤੇ ਬਾਕੀ ਆਪਾਂ ਖੜੇ ਆਂਗੇ ਇੱਥੇ, ਵੇਟ ਕਰਦੇ ਆਂਗੇ, ਆਉਂਦੇ ਆਗੇ ਆਪਣੇ ਸਾਥੀ ਦੂਸਰੇ, ਤੇ ਫਿਰ ਆਪਾਂ ਚੱਲਦੇ ਆਂਗੇ ਅੱਗੇ ਨੂੰ। ਤੇ ਆਪਣੇ ਪੰਨੂ ਸਾਹਿਬ ਪਹੁੰਚ ਗਏ ਜੀ, ਤੇ 5:30 ਵਜੇ ਅਸੀਂ ਦੋ ਜਾਣੇ ਪਹੁੰਚੇ ਆ, ਤੇ ਬਾਕੀ ਦੇ ਜਿਹੜੇ ਆਪਣੇ ਸਾਥੀ ਨੇ ਉਹ ਪਹੁੰਚ ਰਹੇ ਆ। ਤੇ ਇੱਕ ਜਾਣਕਾਰੀ ਹੋਰ ਦੇ ਦਈਏ ਵੀ ਦੀਵਾਲੀ ਹੈ ਜਿਹੜੀ ਉਹ 20 ਤਰੀਕ ਦੀ ਆ। ਤੇ ਸੋ ਆਪਦਾ ਜਿਹੜਾ ਵੀ ਸਮਾਨ ਆ, ਪਟਾਕੇ ਪਟੂਕੇ ਜਵਾਕਾਂ ਨੂੰ ਦਵਾਉਣੇ ਹੈਗੇ, ਉਹ ਅੱਜ ਕੱਲ੍ਹ 'ਚ ਦਵਾ ਲਿਓ ਜੀ।
ਤੇ ਬਾਕੀ ਹੁਣ ਉਡੀਕਦੇ ਆਂਗੇ ਆਪਣੇ ਸਾਥੀਆਂ ਨੂੰ, ਆਉਂਦੇ ਹੈਗੇ ਤੇ ਫੇਰ ਆਪਾਂ ਆਪਣਾ ਸਫ਼ਰ ਸ਼ੁਰੂ ਕਰਾਂਗੇ ਜੀ ਅੱਜ ਦਾ। ਸੋਹਣਾ ਮਾਹੌਲ ਹੈਗਾ ਜੀ ਸਵੇਰ ਦਾ।
ਬਾਕੀ ਗੱਲ ਤੁਹਾਡੇ ਨਾਲ ਬਾਅਦ ਚ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਤੁਹਾਡੀ ਮੰਨ ਲਈ ਅਸੀਂ, ਤੇ ਹੁਣ ਇੱਧਰ ਲਿਆਓ ਜੁਰਮਾਨਾ।
50-50 ਰੁਪਏ ਜਮ੍ਹਾਂ ਕਰਾ ਦਿਓ ਕਰਾਂ। ਤੁਹਾਡੀ ਮੰਨ ਲਈ ਸਤਿ ਸ਼੍ਰੀ ਅਕਾਲ ਤੇ 50-50 ਰੁਪਏ ਜਮ੍ਹਾਂ ਕਰਾਓ।
ਇਹ 50 ਵਿਆਜ ਲਾ ਲਿਓ ਜੀ, ਅੱਜ ਹੈ ਨਹੀਂ ਸਾਡੇ ਕੋਲ।
ਨਹੀਂ ਨਹੀਂ, ਐ ਵਿਆਜ ਵਾਲੀ ਗੱਲ ਨਹੀਂ ਐ, ਕੈਸ਼ ਹੀ ਦੇ ਦਿਓ।
ਆਨਲਾਈਨ ਹੋ ਜੂ।
ਆਨਲਾਈਨ ਵੀ ਹੈ ਨਹੀਂ, ਮਾਈਨਸ 'ਚ ਚੱਲਦੇ ਆ।
ਲੈ ਮੈਂ ਨੈਕਸਟ ਚੱਲਦਾ।
ਬੈਂਕ ਨੇ ਤਾਂ ਸਾਥੋਂ ਪੈਸੇ ਲੈਣੇ, ਅਸੀਂ ਕਿੱਥੋਂ ਦੇ ਦਈਏ।
ਆਇਆ ਚਲੋ ਬਈ, ਅੱਜ ਅਗਲੀ ਵਾਰ ਨੂੰ 60 ਇਹ 50 ਗਾਹਲੀ ਵਾਰ ਵਾਲੇ
ਚਲੋ ਬਈ ਫਿਰ
ਆਪਣੇ ਉਹ ਦੂਜੇ ਕੋਈ ਨਹੀਂ ਆਇਆ, ਮਾਸਟਰ ਵੀ ਨਹੀਂ ਆਇਆ ਕਿਰਪਾਲੇ ਵਾਲਾ।
ਕੋਈ ਨਹੀਂ ਆਇਆ। ਕਿਵੇਂ ਆ ਗਈ ਠੀਕ ਹੋ? ਚਲੋ ਚੱਲੀਏ, ਮਾਰੋ ਯਾਰ।
ਹੋਰ ਜੀ ਹੋਰ ਤਾਂ
ਹਾਂ ਠੀਕ ਹੈ, ਚਲੋ ਚਲੋ ਮਾਰੋ ਯਾਰ, ਫਿਰ ਨਿਕਲੋ।
ਕੱਲ ਨੂੰ ਚੱਲੀਏ ਫਿਰ ਕੈਮਰਾ ਲੈਣ, ਕੱਲ ਨੂੰ ਚੱਲਦੇ।
ਕਿੱਥੇ ਚੱਲਦੇ ਆਂ? ਕੱਲ੍ਹ ਨੂੰ ਦੀਵਾਲੀ ਹੈਗੀ ਨਾਲੇ, ਫਿਰ ਚੱਲੀਏ ਜੀ।
ਹਾਂਜੀ ਚਲੋ ਜੀ ਕਾਕਾ ਜੀ,
ਪਰਸੋਂ ਨੂੰ ਆ, ਪਰਸੋਂ ਨੂੰ ਆ ਦੀਵਾਲੀ।
ਚਲੋ ਜੀ।
ਆਓ ਤਾਂ।
ਤੇ ਲਓ ਜੀ, 6 ਵਜੇ ਚੱਲੇ ਸੀ ਆਪਾਂ ਮਹਿਲ ਕਲਾਂ ਤੋਂ ਤੇ 6:20 ਹੋ ਗਏ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਜੰਡਸਰ ਸਾਹਿਬ। ਤੇ ਆਜੋ ਅੰਦਰ ਦਰਸ਼ਨ ਕਰਵਾਉਣੇ ਹੈਗੇ ਤੁਹਾਨੂੰ। ਤੇ ਸਵੇਰ ਦਾ ਜਿਹੜਾ ਸਵੇਰ ਦਾ ਮਾਹੌਲ ਹੈਗਾ ਉਹ ਕੁਛ ਐਵੇਂ ਦਾ ਹੋ ਗਿਆ ਜੀ। ਪਹਿਲਾਂ ਹਨੇਰਾ ਸੀਗਾ ਸਵੇਰੇ ਤੇ ਹੁਣ ਚਾਨਣ ਹੋ ਗਿਆ ਥੋੜ੍ਹਾ ਥੋੜ੍ਹਾ ਦੇਖੋ। ਤੇ ਗੁਰਦੁਆਰਾ ਸਾਹਿਬ ਸਾਹਮਣੇ ਹੈ ਜੀ।
ਸਾਡੇ ਸੁਖਮਨ ਜੀ ਨਾਲ ਸੰਪਰਕ ਕਰ ਸਕਦੇ ਹੋ। ਕੱਦ ਵੀ ਇਹਨਾਂ ਦਾ ਬਹੁਤ ਲੰਬਾ ਦੇਖੋ, ਘੱਟੋ ਘੱਟ ਅੱਧਾ ਫੁੱਟ ਉੱਤਾ ਜਾਂਦਾ ਇਹ ਬੰਦੇ ਨਾਲ। ਕਿੱਦਾਂ ਦਾ ਫੀਲ ਹੋ ਰਿਹਾ ਜੀ ਤੁਹਾਨੂੰ ਪਰਨਾ ਬਣਾ ਕੇ? ਬਹੁਤ ਵਧੀਆ, ਬਹੁਤ ਵਧੀਆ। ਬਾਕੀ ਸੁਖਮਨ ਫਿਰ ਬੰਨ ਰਿਹਾ ਨਾ, ਇਹ ਬੰਦਾ ਹੀ ਬਹੁਤ
ਤੇ ਲਓ ਭਾਈ ਪਰਨਾ ਬੰਨ ਲਿਆ ਆਪਾਂ, ਦੱਸੋ ਫਿਰ ਕਿਵੇਂ ਲੱਗਦਾ ਗਾ।
ਵਧੀਆ ਲੱਗਦਾ ਪਰਨਾ, ਇਹ ਬੰਨਣਾ ਚਾਹੀਦਾ।
ਤੇ ਇਹ ਬੰਦੇ ਨੇ ਬੰਨਿਆ ਹੈਗਾ ਜੀ, ਇਹ ਆ ਜਾਂਦਾ ਮੁੰਡਾ ਮੂਹਰੇ।
ਐਂਡ ਪੈ ਗਈ ਬਸ, ਅਸੀਂ ਕੱਟ ਕੇ।
ਕੰਨ ਉਠਾਈ ਕੋਟਲੀ ਕਿਥੈ ਪੰਜਾ ਘਤ। ਕਿਜ ਨਾ ਬੁਝੈ ਕਿਜ ਨਾ ਸੂਝੈ ਦੁਨੀਆ, ਆਪਨੜੈ ਕਰ ਜਾਈਐ ਪੈਰ ਤਿਨਾ ਦੀ ਚੌਂਕਾ। ਫਰੀਦਾ।
ਸਰਬ ਸੁਖ ਸਭਨਾ ਪਾਏ, ਹਰਿ ਗੁਰ ਨਾਮ ਬਾਂਧਿਓ, ਬਹੁਰ ਫਿਰ ਜੋਨ ਨ ਪਾਏ। ਪਵਨ ਜੋਤ ਗਿਆਨ ਧਿਆਨ ਕਵਰ।
23ਵੀਂ ਸਾਈਕਲਿੰਗ ਰੈਲੀ ਟੀਮ ਮਹਿਲ ਕਲਾਂ ਨਾਲ ਤੇ ਮਹਿਲ ਕਲਾਂ ਟੀਮ ਆਪਣੇ ਨਾਲ ਡੇਲੀ ਸਾਈਕਲਿੰਗ ਦਾ ਅੱਜ ਹੈਗਾ ਆਪਣਾ
ਸਵੇਰ ਦਾ ਸਮਾਂ ਜੀ ਤੇ ਸੂਰਜ ਨਿਕਲਿਆ ਆ ਤੇ ਮੌਸਮ ਸੋਹਣਾ ਹੋ ਗਿਆ, ਧੁੱਪ ਨਿਕਲੇ ਥੋੜ੍ਹੀ ਥੋੜ੍ਹੀ। ਤੇ ਇੱਧਰ ਆਹ ਝੋਨਾ ਵੱਢ ਲਿਆ ਬਾਈ ਉਹਨਾਂ ਨੇ ਤੇ ਉਹ ਪਰਲੇ ਪਾਸੇ ਹਲਕੀ ਹਲਕੀ ਜਿਹੀ ਧੁੰਦ ਦਿਖਦੀ ਹੈਗੀ। ਸਵੇਰੇ ਸਵੇਰੇ ਚੀਜ਼ਾਂ ਦੇਖਣੀਆਂ ਸੋਹਣੀਆਂ ਲੱਗਦੀਆਂ ਨੇਗੀਆਂ ਅੱਖਾਂ ਨੂੰ ਤੇ ਇੱਕ ਪੋਜ਼ੀਟਿਵ ਵਾਈਬ ਜੀ ਆਉਂਦੀ ਹੈਗੀ, ਪੋਜ਼ੀਟਿਵਿਟੀ ਜੀ ਆਉਂਦੀ ਹੈਗੀ ਬੰਦੇ 'ਚ। ਤੇ ਸੋਹਣੀ ਗੱਲਬਾਤ ਆ ਜੀ।
ਆਉਣ ਵਾਲੇ ਸਮੇਂ ਦਾ
ਤੇ ਇੱਧਰ ਭਾਈ ਚਾਹ ਚੂਹ ਪੀ ਕੇ ਮੁੰਡੇ ਕਾਇਮ ਹੋ ਗਏ ਆਪਣੇ ਸਾਰੇ। ਆ ਖੜੇ ਹੈਗੇ ਜੀ ਸਾਈਕਲਾਂ ਤੇ। ਉਹ ਬਾਈ ਕਹਿੰਦਾ ਸਾਹਮਣੇ ਤੁਹਾਨੂੰ ਸੂਰਜ ਦਿਖ ਰਿਹਾ, ਸੂਰਜ ਸਾਨੂੰ ਵੀ ਦਿਖ ਰਿਹਾ।
ਆਹ ਖੜੇ ਨੇ ਆਪਣੇ ਟੀਮ।
ਚਲੋ ਵੀ ਵਾਪਸ ਆ ਗਏ ਆਪਾਂ ਘਰੇ ਤੇ ਹੁਣ ਜਿਹੜੇ ਬਾਕੀ ਦੇ ਕੰਮ ਧੰਦੇ ਹੈਗੇ ਆਪਣੇ ਉਹ ਕਰਦੇ ਆਂਗੇ। ਗਰਮੀ ਹੋ ਗਈ ਯਾਰ, ਸਵੇਰੇ ਠੰਡ ਸੀਗੀ ਤੇ ਹੁਣ ਗਰਮੀ ਹੋ ਗਈ ਆ ਕੋਟ ਦੇ ਵਿੱਚ। ਜਦੋਂ ਗਰਾਰੀ ਉੱਪਰ ਨੂੰ ਚਾੜਨੀ ਹੈਗੀ ਤਾਂ ਜਿਹੜਾ ਆਹ ਹੈਗਾ, ਆਹ ਲੀਵਰ ਆ, ਇਹਨੂੰ ਦੱਬੀ ਸਾਈਕਲ ਚੱਲਦੇ ਚੱਲਦੇ ਚ।
ਠੀਕ ਆ, ਉਹ ਤਾਂ ਠੀਕ ਵੀ ਮਤਲਬ ਗੇਅਰ ਆ ਇਹ ਮਤਲਬ।
ਹਾਂ,
ਅੱਛਾ,
ਇਹਨੂੰ ਸਾਈਕਲ ਚਲਾਉਣਾ ਸਿਖਾਉਣੇ ਹੈਗੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।
ਚੱਲ ਪਹੁੰਚੋ ਫਿਰ ਤੁਸੀਂ।
ਚਲੋ ਜੀ ਚਲੋ, ਇਹਨੂੰ ਫਿਰਨੀ ਫਿਰਨੀ ਘੁਮਾ ਕੇ ਲੈ ਕੇ ਆਉਣਾ ਅੱਜ।
ਲੈ ਜਾ ਲੈ ਜਾ ਉਹਨੂੰ ਗੇੜਾ ਕਢਾ ਸਮਾਰ ਕੇ।
ਰਾਤ ਨੂੰ ਕਹੇਗਾ ਪੱਟ ਫੁੱਲ ਦਾ ਪਰੇ ਕਰ ਲਾ।
ਤੇ ਆਪਾਂ ਵੀ ਚੱਲਦੇ ਆਂਗੇ, ਮਿੱਟੀ ਲੈ ਕੇ ਆਉਣੀ ਹੈਗੀ ਚੁੱਲ੍ਹੇ ਤੇ ਫੇਰਨ ਲਈ। ਤੇ ਜਿਹੜੇ ਦਿਨੇ ਸੀਗੇ ਆਪਾਂ ਸੌਂ ਗਏ ਸੀਗੇ ਆ ਕੇ, ਕੰਮ ਕੁੰਮ ਕਰਕੇ ਮਾੜਾ ਮੋਟਾ ਘਰੇ ਸਫਾਈ ਸਫੂਈ ਕਰਨ ਵਾਲੀ ਸੀਗੀ, ਉੱਧਰ ਉਲਝੇ ਰਹੇ, ਘੰਟਾ ਕੁ ਸੌਂ ਗਏ ਸੀਗੇ। ਤੇ ਹੁਣ ਮਿੱਟੀ ਲੈ ਕੇ ਆਉਣੇ ਹੈਗੇ ਤੇ ਮਿੱਟੀ ਲਿਆ ਕੇ ਫਿਰ ਚੁੱਲ੍ਹੇ 'ਤੇ ਫੇਰਾਂਗੇ, ਮੰਮੀ ਨਾਲ ਜਾਊ ਤੇ ਫਿਰ ਵਿਖਾਉਣੇ ਹੈਗੇ ਤੁਹਾਨੂੰ ਆਪਾਂ ਵੀ ਕਿਵੇਂ ਹੈ ਨਾ ਪੁਰਾਣੀਆਂ ਬੁੜੀਆਂ ਸੀਗੀਆਂ ਆਪਣੇ ਜਿਹੜੇ ਚੁੱਲ੍ਹੇ ਸਾਂਭਦੀਆਂ ਹੁੰਦੀਆਂ ਸੀਗੀਆਂ ਮਿੱਟੀ ਫੇਰ ਕੇ। ਤੇ ਚੱਲਦੇ ਆਂਗੇ ਆਪਾਂ ਹੁਣ, ਸਮਾਨ ਆ ਬੋਰੀ ਚੱਕ ਲਈ ਆਪਾਂ ਨਾਲ ਤੇ ਦੋ ਜਵਾਨ ਆਪਣੇ ਉਹ ਜਾਂਦੇ ਹੈਗੇ ਮੂਹਰੇ ਤੇ ਆ ਕੇ ਫਿਰ ਦਿਖਾਉਣੇ ਆ ਤੁਹਾਨੂੰ ਸਾਰਾ। ਇਹ ਆ ਗਿਆ ਜੀ ਆਮਨੇ ਦਾ ਘਰ, ਆੜੀ ਮੇਰਾ ਮੇਰੇ ਨਾਲ ਪੜ੍ਹਿਆ ਹੈਗਾ ਇਹ ਛੋਟੇ ਹੁੰਦੇ ਤੋਂ। ਚਲੋ ਜੀ।
ਇਹ ਖੜਾ ਉਹਦਾ ਟਰੈਕਟਰ ਭਾਈ, ਉਹ ਖੜੀ ਆ ਗੱਡੀ ਤੇ ਇਹ ਘਰ ਆ ਉਹਦਾ। ਆਂਟੀ ਸਤਿ ਸ੍ਰੀ ਅਕਾਲ। ਆਮਨੇ ਕੋਲੇ ਵੀ ਭੇਜਾਂਗੇ ਵੀਡੀਓ ਇਹ। ਲਓ ਭਾਈ, ਭਾਰੀ ਬਾਹਲੀ ਆ।
ਬਸ।
ਆ ਸਿੱਟਣੀ ਆ ਮਿੱਟੀ।
ਨਹੀਂ, ਇਹ ਤਾਂ ਰੱਖ ਲੈ, ਵਧੀਆ ਮਿੱਟੀ ਹੈ। ਸਾਰੇ ਆਹ ਇੱਧਰੋਂ ਇੱਕ ਸਾਰਾ ਕਰਕੇ ਚੱਕ ਲਾਂਗੇ ਮਿੱਟੀ ਸਾਰੀ।
ਲੈ ਵੀ ਸਫਾਈ ਕਰਤੀ ਆਪਾਂ ਤੇ ਆ ਪਾ ਲਿਆ ਪਾਣੀ ਤੇ ਹੁਣ ਫੇਰ ਦਿਆਂਗੇ ਮਿੱਟੀ ਇਹ ਤੇ।
ਚੌਰਸ, ਫਿਰ ਚੌਰਸ ਚੌਰਸ ਜਿਹਾ ਹੋ ਜਾਣਾ ਇਹ।
ਕਿੰਨੀ ਕੁ ਕੱਢਣੀ ਆ ਪਹਿਲਾਂ?
ਮਿੱਟੀ ਕੱਢ ਲਾ, ਢੇਰੀ ਕਰ ਲਾ ਹਸੀ।
ਢੇਰੀ ਤਾਂ ਹੋਣੀ ਨਹੀਂ ਕੱਢਣੀ
ਖੁਰਪੇ ਨਾਲ ਕੱਢ ਲਾ ਫਿਰ। ਇਹ ਨਾ ਮੀਂਹਾਂ ਕਰਕੇ ਸਾਰੀ ਉਹ ਖਰਾਬ ਜਿਹੀ ਹੋ ਗਈ ਮਿੱਟੀ। ਚੱਲਿਆਂ ਚੱਲਿਆਂ ਦੀ
ਕੀ ਆ ਇਹ ਗੋਹਾ ਜਿਹਾ?
ਵਿੱਚ
ਵਧੀਆ ਵਿੱਧੀ ਹੋਈ ਹੈ ਮਿੱਟੀ।
ਗੋਹਾ ਮਲੋਇਆ ਵਿੱਚ।
ਆ ਰੱਖ ਲੈ ਇੱਧਰ ਪਾਣੀ ਆ। ਹਾਂ ਸਮਾਨ ਉਹ ਵੀ ਪਾ ਦੇ ਜਿਹੜਾ ਦਬੀ ਹੋਈ ਆ।
ਲਓ
ਇੱਥੇ ਜੀ,
ਇੱਧਰ ਆ, ਇੱਥੇ ਆਓ, ਕਿਤੇ ਹੋਰ ਹੀ ਪਾਈ ਜਾਣਾ।
ਇੱਥੇ
ਚੁੱਲ੍ਹਾ ਦਿਖਾ ਦੇ। ਆਹ ਚੁੱਲ੍ਹਾ ਸਾਫ਼ ਕਰਤਾ ਆਪਾਂ, ਦੇਖੋ। ਲਓ
ਲਿਓ ਭਾਈ। ਉਹ
ਤੇ ਪਹਿਲਾਂ ਪਹਿਲਾਂ ਕੱਚੇ ਘਰਾਂ ਤੇ ਮੀਂਹ ਫੇਰਦੇ ਹੁੰਦੇ ਸੀ।
ਹੋਰ ਪਹਿਲਾਂ ਪਹਿਲਾਂ ਕੱਚਾ ਘਰ ਸੀਗਾ ਆਪਣਾ, ਉਹ ਪਹਿਲਾਂ ਟੋਏ ਭਰ ਕੇ ਤੂੜੀ ਮਿੱਟੀ ਨਾਲ, ਬਾਅਦ ਚੋਂ ਫਿਰ ਉੱਪਰ ਸਾਫ਼ ਫੇਰ ਦਿੰਦੇ ਗੋਹਾ ਮਿੱਟੀ, ਉਹਦੇ ਨਾਲ ਸਾਫ਼ ਸਾਫ਼ ਹੋ ਜਾਂਦਾ ਜਮਾਂ।
ਬੱਠਲ ਫੜਾਮ। ਹੂੰ ਹੂੰ
ਮਿੱਟੀ ਕਿਹੜੀ ਹੈ ਇਹ?
ਇਹ ਚੌਂਕੜੀ ਚੌਂਕੜੀ
ਜਲੌਡੀ।
ਜਲੌਡੀ ਕਿਹੜੀ ਹੁੰਦੀ ਹੈ?
ਜਲੋਡੀ ਕੀ ਹੁੰਦੀ ਆ?
ਪਹਿਲਾਂ ਹਿਸਟਰੀ ਜਿਹੜੀ ਸੀ ਪੜ੍ਹਦੇ, ਜਲੌਡੀ ਮਿੱਟੀ, ਕਾਲੀ ਮਿੱਟੀ,
ਲੈ ਪਤਾ
ਇਹ ਤਾਂ ਚੌਂਕੜੀ ਮਿੱਟੀ ਹੁੰਦੀ ਆ, ਕਾਲੀ ਮਿੱਟੀ।
ਚੌਕੜੀ ਮਿੱਟੀ।
ਆ ਗੁੰਨ ਲਈ ਆਟੇ ਵਾਂਗੂ ਹੈ।
ਲਓ, ਐ ਮਿੱਟੀ ਨੂੰ ਇੱਕ ਜਾਨ ਕਰ ਲੈਣਾ ਜਮਾਂ,
ਹੂੰ
ਜਦੋਂ ਲੱਗੇ ਪਤਾ ਵੀ ਲੱਗਣ ਵਾਲੀ ਹੈਗੀ ਆ ਹੁਣ ਇਹ,
ਉਹ ਲੈ ਗਈ।
ਆ ਲੈ ਗਿਆ ਲਿਫਾਫਾ ਤੁਹਾਡਾ।
ਫਿਰ ਬਸ ਚੱਲ, ਫਿਰ ਬਸ ਲਾ ਦੇਣੀ ਹੈ।
ਚੱਕੋ ਜੀ, ਉਹ ਲੱਗ ਗਈ ਉਧਰ।
ਇੱਥੇ ਨਹੀਂ ਛੱਟਾ ਦੇਣਾ ਜੀ ਪਾਣੀ ਦਾ, ਢਾਈ ਲੱਗ ਜਾਂਦੀ ਹੈ।
ਗਿੱਲਾ ਹੀ ਆ ਸਾਰਾ, ਫਿਰ ਵਾਲਾ ਉਹ ਹੋ ਜਾਣਾ।
ਇੱਕ ਦਿਨ ਤਾਂ ਭਾਬੀ ਤੇ ਤੁਹਾਡਾ ਕੰਪੀਟੀਸ਼ਨ ਕਰਾ ਦਿੰਦੇ ਆ, ਹਨਾ?
ਹੂੰ।
ਹਨਾ ਵੀ ਕੌਣ ਵਧੀਆ ਲਾਊਗਾ।
ਮਿੱਟੀ।
ਕੌਣ ਵਧੀਆ ਲਾ ਦੂਗਾ ਤੁਹਾਡੇ ਦੋਹਾਂ ਚ?
ਮੈਂ ਤਾਂ ਨਹੀਂ ਲਾ ਸਕਦੀ।
ਭਾਬੀ ਵਧੀਆ ਲਾਊਗੀ।
ਮੈਨੂੰ ਇੰਨੇ ਜਾਣਕਾਰੀ ਹੈ ਨਹੀਂ।
ਹੂੰ।
ਜਾਣਕਾਰੀ।
ਜਾਂਚ ਕਰ।
ਜਾਂਚਕਾਰੀ ਕੀ ਹੁੰਦੀ ਹੈ ਜੀ?
ਜਾਣਕਾਰੀ।
ਇਹ ਜਿਹੜੇ ਤੇ ਰੰਗ ਜਿਹਾ ਫੇਰਦੇ ਹੁੰਦੇ ਨੇਗੇ ਪਰੋਲਾ, ਉਹ ਤਾਂ ਸੁੱਕੇ ਤੋਂ ਫੇਰਿਆ ਜਾਊ ਹਨਾ।
ਹੂੰ। ਉਹ ਤਾਂ ਸੁੱਕੇ ਤੇ ਫੇਰੀ ਜਾਣਾ।
ਕਦੋਂ ਕੁ ਸੁੱਕ ਜੂ ਜੀ ਇਹ?
ਕੱਲ ਤੱਕ ਸੁੱਕ ਜੂ, ਕੱਲ ਨੂੰ।
ਜੇ ਤੇ ਰਾਤ ਨੂੰ ਤਰੇਲ ਪੈ ਗਈ।
ਪਤਾ ਹੈਗਾ ਹੈ ਔਖਾ ਕੰਮ, ਬੈਠਣਾ ਔਖਾ ਇੰਨਾ ਟਾਈਮ ਯਾਰ।
ਹੂੰ। ਹੂੰ ਹੂੰ। ਸਾਨੂੰ ਤਾਂ ਨਹੀਂ ਔਖਾ ਲੱਗਦਾ ਹੈਗਾ। ਸਾਨੂੰ ਤਾਂ ਉਹਨੇ ਮਜ਼ਾ।
ਹਰੇਕ ਸਾਲ ਦੀਵਾਲੀ ਨੂੰ
ਸੰਦੂਖਾਂ ਥੱਲੇ ਹਰੇਕ ਸਾਲ ਦੀਵਾਲੀ ਨੂੰ ਪਹਿਲਾਂ ਧੋਣੇ ਸੰਦੂਖ ਅੰਦਰੋਂ ਸਾਰੇ, ਫਿਰ ਧੋ ਕੇ ਬਾਹਰਲੇ ਪਾਸਿਓਂ, ਫਿਰ ਜਿਹੜਾ ਪਾਣੀ ਹੇਠਾਂ ਗਿਰ ਜਾਂਦਾ ਹੁੰਦਾ। ਹੂੰ। ਐਂ ਕਰਦੇ ਆ। ਚੱਲ ਹੁਣ ਲਾ ਤੂੰ ਵੀ ਹੁਣ ਮਿੱਟੀ ਆਈ ਅੰਦਰਲੀ ਸਾਈਡ ਲਾ ਦੇ, ਪੁੱਠਾ ਤਾਂ ਨਾ ਲਾ, ਅੰਦਰਲੀ ਸਾਈਡ।
ਇੰਨੀ ਕੁ ਮਿੱਟੀ ਲਾਤੀ ਆਪਾਂ ਤੇ ਸਾਡੇ ਕੈਮਰਾਮੈਨ ਨੇ ਸਾਡੇ ਨੇ ਸਿਰਾ ਕਰਾਤਾ, ਸਾਰੀ ਵੀਡੀਓ ਸਲੋ ਮੋਸ਼ਨ ਚ ਬਣਾਤੀ। ਹੁਣ ਸਾਰੀ ਦੁਬਾਰੇ ਬਣਾਉਣੀ ਪਊ।
ਥੋੜਾ ਥੋੜਾ ਗਿੱਲਾ ਕਰਕੇ, ਗਿੱਲਾ ਕਰਾਂਗੇ ਸਾਰੀਆਂ ਐਂ ਚੁੱਲ੍ਹੇ ਦੇ ਵਿੱਚ ਵਿੱਚ ਫੇਰ ਦੇ।
ਹਾਂ, ਲੈ ਬਾਹਰਲੇ ਪਾਸੇ ਲੱਗ ਗਈ ਮਿੱਟੀ ਤੇ ਹੁਣ ਅੰਦਰਲੇ ਪਾਸੇ ਲਾਉਣੀ ਹੈਗੀ। ਇਹ ਆਹ ਦੇਤਾ ਆਪਾਂ ਪਾਣੀ ਦਾ ਛਿੱਟਾ ਇਹਨੂੰ। ਇੱਧਰ ਵੀ ਲਾਓ ਬਈ, ਇੱਧਰ ਨੂੰ ਹੋ ਜਾਓ ਮਾੜਾ ਜਿਹਾ ਯਾਰ, ਟੇਢਾ ਹੋ ਕੇ ਲੱਗੂ।
ਹੁਣ ਕਿਹੜਾ ਸਕੂਲ ਆਊ ਤੇਰਾ? ਹੁਣ ਦੀਵਾਲੀ ਦੀਆਂ ਤਾਂ ਛੁੱਟੀਆਂ ਹੀ ਹੁੰਦੀਆਂ ਨੇ।
ਤਾਂ ਮਾੜਾ ਜਿਹਾ ਉਹ ਪਾਣੀ ਵੀ ਦੇ ਦਿਓ। ਓਹੋ,
ਮਿੱਟੀ ਚੜ ਗਈ।
ਲੈ ਮਾੜੇ ਪਾਣੀ ਦਾ ਪਾਉਣ ਵਾਲੇ ਹੋ ਗਿਆ, ਛਿੱਕਾਂ ਮਾਰਨ ਲੱਗ ਗਿਆ।
ਆਹ ਕੀ ਹੋ ਗਿਆ? ਨਾ ਯਾਰ, ਨੱਕ ਚ ਕੱਲ ਦਾ ਕੁਛ ਵੜਿਆ ਹੋਇਆ।
ਇਹ ਨਿਕਲਿਆ ਹੀ ਕੰਧ।
ਛਿੱਕਾਂ ਤਾਂ ਅੱਜ ਆਉਂਦੀਆਂ ਨੇ।
ਛਿੱਕਾਂ ਛਿੱਕਾਂ ਹੀ ਲੱਗ ਗਈਆਂ।
ਯਾਦ ਕਰਦਾ ਹੋਊਗਾ ਕੋਈ। ਹੈ ਸੰਜੂ, ਯਾਦ ਕਰਦਾ ਹੋਊ।
ਇੰਨਾ
ਉਹਦਾ ਤੇਰਾ ਸਹੁਰਾ ਯਾਦ ਕਰਦਾ।
ਇੰਨੀ ਸ਼ਿੱਦਤ ਨਾਲ, ਇੰਨੀ ਸ਼ਿੱਦਤ ਨਾਲ।
ਇੰਨੀ
ਹਾਂ, ਤੇਰਾ ਸਹੁਰਾ ਯਾਦ ਕਰਦਾ ਵੀ ਮੇਰੇ ਜਮਾਈ ਨੂੰ ਦੀਵਾਲੀ ਦਾ ਗਿਫਟ ਭੇਜ ਦੇ।
ਓਹੋ, ਲਿਆਓ ਮਿੱਟੀ ਦਿਓ।
ਉਹ ਚੱਕ ਲੈ। ਆ ਬਾਹਲੀ ਉੱਚੀ ਨਾ ਲਾ ਸਮਝੇ, ਬਹੁਤ ਉੱਚੀ ਲਾਤੀ ਤੂੰ, ਬਾਹਲੀ ਅੱਗੇ ਨੂੰ ਕਰਤੀ।
ਉੱਚੀ ਨਹੀਂ ਹੈਗੀ ਇਹ।
ਇੱਥੋਂ ਲਾ, ਇਸ ਖੁਰਚ ਲਾ। ਚੱਲ ਇੱਥੋਂ ਐਨ ਜਮਾਂ ਸਿੱਧੀ ਕਰ ਦੇ, ਜਮਾਂ ਐਂ ਬਣਾ ਦੇ ਬਾਟੇ ਜਿਹਾ, ਬਾਹਾਂ ਹੱਥ ਲਾ ਕੇ ਐਂ ਤਿੱਖਾ ਜਿਹਾ ਕਰ ਦੇ ਕੁੰਡਾ ਜਿਹਾ।
ਕੀ ਹੋ ਗਿਆ?
ਤੈ ਦੀਵਾਲੀ ਦਾ ਕੈਂਡਲ ਮਾਰਦਾ ਹਨਾ ਨਾ ਉਹ ਨਾ ਆਉਂਦਾ ਤੈ ਮੈਂ ਕੈਂਡਲ ਮਾਰਦਾ।
ਦੀਵਾਲੀ ਐਂ ਮਨਾਉਣੀ ਆ ਆਪਾਂ ਅੱਜ।
ਨਾਲ
ਦੀਵਾਲੀ ਵਾਲੇ ਦਿਨ ਵੀ ਇਹ ਕਹਿੰਦੀ ਮੈਂ ਲਾਈ ਨਾ। ਮਾਂ ਨੂੰ ਹੁਣ ਫਿਲਹਾਲ ਫਸਟ ਵੇਲਾ ਹੈ ਲੁਧਿਆਣੇ ਵੀ ਜਾ ਕੇ ਫਿਰ।
ਐਂ ਦੇਖ ਲੈ ਹੁਣ ਸਲੋ ਚ ਨਾ ਬਣਾਈ ਦੇਈਂ ਕਿਤੇ।
ਨਹੀਂ ਨਹੀਂ, ਤਾਂ ਹੀ ਤਾਂ ਮੈਂ ਲੱਗਿਆ ਹੈਗਾ ਵੀ ਪਹਿਲਾਂ ਵਾਲੇ ਕਲਿੱਪ ਖਰਾਬ ਹੋ ਗਏ, ਹੁਣ ਬਣਾ ਲਈਏ, ਫਿਰ ਨਹੀਂ ਨਾ ਹੋ ਜੂ।
ਲਓ ਦੇਖੋ, ਮੈਂ ਸਹੀ ਆ।
ਹਾਂ, ਚੰਗੀ ਤਰ੍ਹਾਂ ਸਾਫ਼ ਕਰ ਦੇ ਹੱਥ ਫੇਰ ਕੇ, ਨਾਲੇ ਕੰਧ ਤੇ ਫੇਰ ਲਾ, ਨਾਲੇ ਹੱਥ ਫੇਰ ਲਾ।
ਮੇਰੇ ਹੱਥ ਨਹੀਂ ਫਿਰਦਾ ਹੈਗਾ ਯਾਰ।
ਐਂ ਕੰਧ ਤੇ ਫੇਰ ਦੇ, ਮਿੱਟੀ ਖੋਲ ਲੈ ਲੈ ਲੈ।
ਅੰਧਕਾਰ ਆਇਆ ਹੁਣ ਉਹਦੇ ਨਾਲ ਆਇਆ ਅੰਧਕਾਰ ਅੱਜ ਗੁਰੂ
ਆ ਲੈ, ਆ ਕੰਧ ਤੇ ਸਰ ਤੇ ਫੇਰ ਦੇ, ਪਤਲੀ ਜਿਹੀ ਕਰਕੇ ਨਾ, ਬਾਹਲੀ ਉਹ ਮੋਟੀ ਨਾ ਫੇਰ।
ਕਿੱਦਾਂ ਤੈਨੂੰ
ਨੂੰ ਐ ਕਾਹਤੋਂ ਮਾਰਦੇ ਹੁੰਦੇ ਹੋ?
ਫੇਰ ਹੀ ਜੁੜਦੀ ਆ ਕੰਧ ਨਾਲ ਉਹ, ਤਾਂ ਮਾਰਦੇ ਹੁੰਦੇ ਆ। ਪਾਣੀ ਹੱਥ ਲਾ ਕੇ ਤਾਂ ਤੱਕ ਫੇਰ ਦੇ।
ਵਧੀਆ।
ਤੇ ਲਓ ਵੀ ਆਹ ਮਿੱਟੀ ਲਾਤੀ ਆਪਾਂ ਚੁੱਲ੍ਹੇ ਨੂੰ, ਆਹ ਦੇਖੋ, ਆਹ ਚੁੱਲ੍ਹੇ ਨੂੰ ਲਾਤੀ ਮਿੱਟੀ ਆਪਾਂ। ਆਹ ਅੰਗੀਠੀ ਹੈਗੀ ਤੇ ਆਹ ਹਾਰੀ ਹੈਗੀ, ਤੇ ਇੱਧਰਲਾ ਪਾਸਾ ਜਿਹੜਾ ਆਪਾਂ ਉਹ ਕਰਤਾ ਰੈਡੀ, ਤੇ ਜਿਹੜਾ ਬਾਕੀ ਦਾ ਹਿੱਸਾ ਹੈਗਾ ਆਹ ਕੱਲ੍ਹ ਨੂੰ ਕਰਾਂਗੇ, ਆਹ ਤੰਦੂਰ ਵਾਲਾ ਪਾਸਾ, ਕਿਉਂ ਹੁਣ ਹਨੇਰਾ ਹੋ ਗਿਆ ਸੀਗਾ ਜ਼ਿਆਦੇ। ਤੇ ਇਹ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ।
ਉਹ ਸਾਦੀ ਆ, ਉਹ ਸਾਦੀ ਆ ਤੁਹਾਨੂੰ। ਉਰੇ ਆਵੇ ਤੂੰ,
ਉਹ ਸਾਦੀ ਆ, ਦੇਖ ਲਓ।
ਹਾਂ, ਮਿਆਉ।
ਭਜਾ ਦੇਗਾ ਉਹਨੂੰ।
ਮੈਂ ਤਾਂ ਉਹਨੂੰ ਮੈਂ ਉਹਨੂੰ ਸਾਦਾ
ਪਿੱਛੇ ਪੈ ਜਾਂਦਾ ਤੂੰ ਉਹਦੇ, ਪਿੱਛੇ ਪੈ ਜਾਂਦਾ ਤੂੰ ਉਹਦੇ,
ਤੇ ਬਾਕੀ
ਸਾਦਾ ਸਾਦਾ।
ਪਿੱਛੇ ਪੈ ਜਾਂਦਾ ਤੂੰ ਉਹਦੇ,
ਲੜ ਲਓ ਪਹਿਲਾਂ।
ਪਿੱਛੇ ਪੈ ਜਾਂਦਾ ਇਹ ਬਿੱਲੀ ਦੇ।
ਨਹੀਂ ਨਹੀਂ, ਸਾਦਾ ਮੈਂ
ਬੜਾ ਖਤਰਨਾਕ ਆਦਮੀ ਹੈ ਇਹ।
ਸਰਦਾ। ਤੇ ਇੱਥੇ ਹੀ ਕਰਦੇ ਆ ਖਤਮ ਆਪਣੀ ਵੀਡੀਓ ਅੱਜ ਦੀ।
ਉਹ ਗੱਲ ਸੁਣ ਲਾ।
ਟੀਕਾ ਲਾਉਣਾ।
ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।
ਸਮਾਨ ਮੇਰਾ।
ਰੌਲਾ ਪਾਉਣੋਂ ਨਹੀਂ ਹਟਦੇ ਹੈਗੇ ਯਾਰ ਦੋਹੇ ਜਣੇ।
ਕਿਹਨੂੰ?